ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਦੋ ਹੀ ਲੋਕੀ ਸਹਾਈ ਹੋਵੇ ਕੀਰਤਨ। ਕੀਰਤਨ ਕਹਿੰਦੇ ਨੇ ਕੀ ਰਤਨ ਅਮੁੱਲਾ ਲਾਲ ਜਿਹਦੇ ਹਿਰਦੇ 'ਚ ਵਸ ਗਿਆ। ਹਜੂਰ ਕਹਿੰਦੇ ਹਰ ਗੁਣ ਕਹੇ ਹਰ ਗੁਣ ਗਾਵੈ, ਤਿਸ ਜਨ ਦੂਖ ਪਾਪ ਨਿਕਟ ਨਾ ਆਵੈ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਟਾਵੈ। ਜਨਮ ਮਰਨ ਮੁੱਕ ਜਾਂਦਾ ਸੰਗਤ ਵਿੱਚ। ਸਾਨੂੰ ਸ਼ਾਂਤੀ ਨਹੀਂ ਆਉਂਦੀ, ਪਰ ਅਸੀਂ ਗੁਰੂ ਦੇ ਮੁਤਾਬਕ ਸੰਗਤ ਨਹੀਂ ਕਰਦੇ, ਗੁਰੂ ਦੇ ਹੁਕਮ ਦੇ ਮੁਤਾਬਕ ਸੰਗਤ ਨਹੀਂ ਕਰਦੇ। ਗੁਰੂ ਪਾਤਸ਼ਾਹ ਨੇ ਤਾਂ ਸਾਨੂੰ ਆਖਿਆ ਹੈ ਭਈ ਐਸਾ ਕੀਰਤਨ ਕਰ, ਐਸਾ ਨਾਮ ਜਪ। japji sahib ਭਾਵੇਂ ਇੱਕ ਕਰ ਲੈ, ਪਰ ਤੂੰ ਇਉਂ ਪੜ੍ਹ ਜਿਵੇਂ ਗੁਰੂ ਨਾਨਕ ਸਾਹਿਬ ਨਾਲ ਗੱਲਾਂ ਕਰਨੀਆਂ ਨੇ। ਇੱਕ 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 ਓੰਕਾਰ ਨੂੰ ਤਾਂ ਐ ਲੰਘਾ ਜਾਂਦੇ ਆ ਜਿਵੇਂ ਪਤਾ ਹੀ ਨਹੀਂ ਹੁੰਦਾ। ਹੌਲੀ ਹੌਲੀ ਠਹਿਰਾ ਨਾਲ, ਹੌਲੀ ਹੌਲੀ ਇੱਕ ਓੰਕਾਰ gurbani ਹੈ, ਟਕਸਾਲ ਦਾ ਬਚਨ ਹੈ। ਇੱਕ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਇੱਥੇ ਪੜ੍ਹਦੇ ਸੀ ਓਮ। ਉਹ ਕਿੱਥੇ ਉਲਝੇ ਹੋਏ ਸੀ? ਬ੍ਰਹਮਾ ਵਿਸ਼ਨੂੰ ਮਹੇਸ਼ ਵਿੱਚ। ਓਮ ਤਿੰਨ, ਬ੍ਰਹਮਾ ਸਰੀਰ ਬਣਾਉਂਦਾ ਹੈ, ਵਿਸ਼ਨੂੰ ਭਗਵਾਨ ਰੋਟੀ ਦਿੰਦੇ ਨੇ, ਸ਼ਿਵ ਜੀ ਮਹਾਰਾਜ ਮਾਰਦੇ ਨੇ। ਗੁਰੂ ਨਾਨਕ ਸਾਹਿਬ ਨੇ ਆਖਿਆ ਭਲਿਓ ਇਹ ਵਹਿਮ ਚ ਨਾ ਪੈ ਜਿਓ ਸਿੱਖੋ, ਸ਼ਿਵ ਜੀ ਕਿਸੇ ਨੂੰ ਨਹੀਂ ਮਾਰਦਾ। ਆਖੋ ਸਤਨਾਮ
ਵਾਹਿਗੁਰੂ।
ਕਿਉਂਕਿ ਸਾਡੇ ਬਾਪੂ ਨੇ ਸਾਡੇ ਉੱਤੋਂ ਭਾਰ ਲਾਤਾ। ਹਰ ਬਿਨ ਕੋਈ ਮਾਰ ਜਿਵਾਲ ਨਾ ਸਕੇ, ਹੋਏ ਨਚਿੰਤ ਨਿਸਲ ਹੋਏ ਰਹੀਐ। ਕਈ ਕਹਿੰਦੇ ਜੀ ਮੇਰੇ ਤੇ ਉਹ ਹੋ ਗਿਆ, ਵਾਹ ਹੋ ਗਿਆ, ਮੈਨੂੰ ਐਂ ਕਹਿਤਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਸਿੱਖਾ ਡੋਲੀ ਨਾ ਭਾਈ ਰੇ, ਮਤ ਕੋਈ ਜਾਣੇ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਸਭ ਜਰਾ ਮਰਾ ਤਾਪ ਸਰਪ ਸਭ ਹਰ ਕੇ ਵਸ ਹੈ, ਕੋਈ ਲਾਗ ਸਕੇ ਨਾ ਕਿਸੇ ਦਾ ਲਾਇਆ। ਤੈਨੂੰ ਕਿਸੇ ਦੇ ਅਧੀਨ ਨਹੀਂ ਕੀਤਾ, ਤੈਨੂੰ ਸੰਗਰਾਂਦਾ ਮੱਸਿਆ ਨਾਲ ਨਹੀਂ ਜੋੜਿਆ, ਤੈਨੂੰ ਪੁੰਨਿਆ ਨਾਲ ਨਹੀਂ ਜੋੜਿਆ, ਤੈਨੂੰ ਸੂਰਜ ਦੀਆਂ ਰਾਸਾਂ ਨਾਲ ਨਹੀਂ ਜੋੜਿਆ, ਤੈਨੂੰ ਚੰਦਰਮਾ ਦੀਆਂ ਰਾਸਾਂ ਨਾਲ ਨਹੀਂ ਜੋੜਿਆ। ਸਿੱਖਾ ਤੈਨੂੰ ਤਾਂ ਸ਼ਬਦ ਨਾਲ ਜੋੜਿਆ, ਕਿਉਂਕਿ ਤੇਰਾ ਵਾਸਾ ਹੀ ਸ਼ਬਦ ਵਿੱਚ ਹੈ, ਤੇਰਾ ਜੰਮਣਾ ਵੀ ਸ਼ਬਦ ਹੈ, ਤੇਰਾ ਜੀਵਣਾ ਵੀ ਸ਼ਬਦ ਹੈ, ਤੇਰਾ ਮਰਨਾ ਵੀ ਸ਼ਬਦ ਹੈ। ਨਹੀਂ ਸਮਝ ਆਉਂਦੀ ਤਾਂ ਪੜ੍ਹ ਲੈ, ਕੀਤਾ ਪਸਾਓ।
ਆ ਜੋ ਕੁਛ ਪਸਾਰਾ ਹੈ ਕਿੱਥੋਂ ਬਣਿਆ? ਏਕੋ ਕਵਾਓ। ਤੁਹਾਡੀ ਬੋਲੀ ਹੈ ਕਵਾਓ, ਕੂਣਾ, ਬੋਲਣਾ, ਸਾਊਂਡ, ਧੁਨ, ਇੱਕੋ ਚੀਜ਼ ਦੇ ਨਾਮ ਨੇ ਸ਼ਬਦ। ਇੱਕ ਸਾਊਂਡ ਧੁਨ ਸ਼ਬਦ ਤੋਂ ਤੂੰ ਪੈਦਾ ਹੋਇਆ ਸਾਰਾ ਸੰਸਾਰ। ਤੇ ਸ਼ਬਦ ਵਿੱਚ ਹੀ ਅਸੀਂ ਮਿਲਣਾ ਸੀ, ਅਸੀਂ ਸ਼ਬਦ ਛੱਡ ਕੇ ਦੇਹ ਧਾਰੀਆਂ ਦੇ ਪੱਲੇ ਪੈ ਗਏ। ਆਖੋ ਸਤਨਾਮ
ਵਾਹਿਗੁਰੂ।
ਇਸੇ ਕਰਕੇ ਦੁਖੀ ਤੇ ਅਸ਼ਾਂਤ ਹੋ ਗਏ ਹਾਂ। ਇਸੇ ਕਰਕੇ ਸਾਧ ਸੰਗਤ ਸੁੱਖ ਦੀ ਭਾਲ ਕਰਨ ਵਾਸਤੇ ਨਾ ਅਸੀਂ ਚੱਲ ਪਏ। ਜਿਉਂਦੇ ਜੰਮਿਆ ਸੁੱਖ ਲੈਣਾ ਸ਼ੁਰੂ ਕਰਤਾ। ਸੁੱਖ ਸੁੱਖ ਲੈਂਦੇ ਲੈਂਦੇ ਕੀ ਕਰ ਲਿਆ? ਇਹ ਧਰਤੀ ਨੂੰ ਖੋਦਣ ਲੱਗ ਪਏ। ਨਾਲੇ ਮੈਂ ਬੇਨਤੀ ਕਰ ਦਵਾਂ, ਇਹ ਕੀਰਤਨ ਹੈ ਨਾ ਜਿਹੜਾ, ਕਿਸੇ ਸੰਤ ਦਾ ਨਹੀਂ ਹੁੰਦਾ, ਨਾ ਕਿਸੇ ਰਾਗੀ ਦਾ, ਨਾ ਕਿਸੇ ਢਾਡੀ ਦਾ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ। ਉਹ ਜਿਹਦੇ ਮਰਜ਼ੀ ਸਿਰ ਤੇ ਹੱਥ ਰੱਖ ਕੇ ਸੰਗਤ ਵਿੱਚ ਉਚਾਰਨ ਕਰਵਾ ਸਕਦਾ। ਜਿਸ ਨੂੰ ਬਖਸ਼ ਲੈ ਮੇਰਾ ਪਿਆਰਾ, ਸੋ ਜਸ ਤੇਰਾ ਗਾ। ਜਿਹਨੂੰ ਉਹ ਬਖਸ਼ ਲੈਂਦੇ ਨੇ, ਉਹ ਆਪ ਫਿਰ ਰਹਿਮਤ ਕਰਦੇ ਨੇ। ਇਸ ਕਰਕੇ ਕਦੇ ਨਾ ਸੋਚਿਓ ਵੀ ਇਹ ਬਾਬੇ ਦਾ ਕੀਰਤਨ ਹੈ ਜਾਂ ਕਿਸੇ ਸੰਤ ਦਾ ਜਾਂ ਢਾਡੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਬੋਲ। ਇਸ ਕਰਕੇ ਗੁਰੂ ਦੇ ਬੋਲ ਜਾਣ ਕੇ ਹਿਰਦੇ 'ਚ ਵਸਾਉਣ ਦੀ ਕੋਸ਼ਿਸ਼ ਕਰਦੇ। ਧਰਤੀ ਨੂੰ ਖੋਦਣ ਲੱਗ ਪਿਆ ਇਨਸਾਨ। ਬੜਾ ਕੁਛ ਦਿੱਤਾ ਰੱਬ ਨੇ, ਬੜਾ ਕੁਛ ਤੁਹਾਨੂੰ ਧਰਤੀ 'ਚੋਂ ਹੀ ਮਿਲਦਾ। ਪਾਣੀ ਇੱਥੋਂ ਮਿਲਿਆ, ਹੋਰ ਬੜਾ ਅੰਨ ਦਾਣਾ ਸਭ ਧਰਤੀ 'ਚੋਂ ਮਿਲ ਰਿਹਾ। ਇਹ ਦੱਸੋ ਬਈ ਇਹ ਧਰਤੀ 'ਚੋਂ ਜੋ ਕੁਛ ਸਾਨੂੰ ਮਿਲਿਆ ਔਰ ਮਿਲ ਰਿਹਾ, ਆਉਂਦੇ ਵਾਲੇ ਸਮੇਂ 'ਚ ਵੀ ਮਿਲਦਾ ਰਹੇਗਾ, ਕਿ ਇਹਨਾਂ ਪਦਾਰਥਾਂ ਨੇ ਸਾਨੂੰ ਸੁੱਖ ਦੇਤਾ? ਸੌ ਕਿੱਲੇ ਵਾਲਾ ਵੀ ਰੋਂਦਾ ਹੈ, ਜਿਹੜਾ ਸੜਕ ਤੇ ਪਿਆ ਉਹ ਵੀ ਰੋਂਦਾ ਹੈ। ਆਖੋ ਸਤਨਾਮ
ਵਾਹਿਗੁਰੂ।
ਮੈਂ ਵੀ ਇੱਕ ਥੋੜਾ ਜਿਹਾ ਵਿੱਚ ਹੋਰ ਬਚਨ ਕਰ ਜਾਵਾਂ। ਇਹਨੇ ਦੋ ਢਾਈ ਲੱਖ ਰੁਪਈਆ ਲਾਇਆ ਪਾਠ ਤੇ ਸੁਖਵਿੰਦਰ ਸਿੰਘ ਨੇ, ਤੇ ਇੰਨੇ ਪਦਾਰਥ ਬਣਾਏ ਨੇ। ਇਹਦੀ ਇੱਕੋ ਚਾਹਨਾ ਹੈ ਵੀ ਸੰਗਤ ਵਿੱਚ ਬੈਠ ਕੇ ਸਾਰੇ ਫਤਿਹ ਜਾਂ ਵਾਹਿਗੁਰੂ ਉੱਚੀ ਬੋਲਣਗੇ ਤੇ ਆਪਾਂ ਇਹਦਾ ਮੁੱਲ ਮੋੜੀਏ। ਗੱਜ ਕੇ ਆਖੋ ਸਤਨਾਮ ਫੇਰ ਆਖੋ ਸਤਨਾਮ
ਵਾਹਿਗੁਰੂ। ਵਾਹਿਗੁਰੂ।
ਮੇਰੇ ਪਿਆਰੇ ਬੈਠੇ ਨੇ, ਬਾਬਾ ਮੱਖਣ ਸਿੰਘ ਜੀ ਬੈਠੇ ਨੇ, ਤੋ ਸਾਧ ਸੰਗਤ ਹੋਰ ਹੈੱਡ ਗ੍ਰੰਥੀ ਸਾਹਿਬ ਵੀ ਆ ਰਹੇ ਨੇ, ਹੋਰ ਵੀ ਬੜੇ ਪਤਵੰਤੇ ਸੱਜਣ। ਮੈਂ ਬੇਨਤੀ ਕਰ ਦਵਾਂ, ਜਿੰਨਾ ਉੱਚੀ ਬੋਲੋਗੇ ਓਨਾ ਮਨ ਸ਼ਾਂਤ ਵੀ ਰਹੇਗਾ, ਟਿਕਾ 'ਚ ਵੀ ਰਹੇਗਾ। ਨਾਲੇ ਫਿਰ ਜਿਹੜੀ ਇੱਕ ਵਜੇ ਚਾਰ ਪੰਜ ਸਬਜ਼ੀਆਂ ਬਣਾਈਆਂ ਨੇ ਉਹਦੀ ਜਗ੍ਹਾ ਵੀ ਬਣ ਜਾਊਗੀ ਅੰਦਰ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਅਜੇ ਤਾਂ ਹੁਣ ਟੈਂਕੀ ਭਰ ਗਈ ਨਾ, ਇਹਨੂੰ ਥੱਲੇ ਕਰਨ ਵਾਸਤੇ ਤੁਹਾਨੂੰ ਬੋਲਣਾ ਹੀ ਪੈਣਾ ਹੈ। ਆਖੋ ਸਤਨਾਮ ਜੇ ਨਾ ਬੋਲੇ ਫਿਰ ਭਰੀ ਰਹਿਣੀ ਹੈ, ਫਿਰ ਉਹ ਨਹੀਂ ਖਾਧਾ ਜਾਣਾ ਜਿਹੜਾ ਦੁਪਹਿਰ ਵਾਲਾ।
ਵਾਹਿਗੁਰੂ।
ਸੋ ਇਸ ਕਰਕੇ ਮਨੋਮਈ ਬਿਰਤੀਆਂ ਇਕਾਗਰ ਕਰਕੇ gurbani ਦੇ ਨਾਲ ਜੁੜ ਕੇ ਆਖੋ ਸਤਨਾਮ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਕਿਸ ਤਰ੍ਹਾਂ ਨਿਊਟਰਲ ਕਰ ਰਹੇ ਨੇ, ਕਿਵੇਂ ਸੁਖੀ ਕਰ ਰਹੇ ਨੇ।
ਵਾਹਿਗੁਰੂ।
ਵੱਖਰੀ ਗੱਲ ਹੈ ਵੀ ਅਸੀਂ ਉਹਦੀ ਗੱਲ ਹੀ ਸੁਣਦੇ। ਰੁਮਾਲਾ ਤਾਂ ਦੇਤਾ, ਪਰ ਜਿਹਨੂੰ ਰੁਮਾਲਾ ਦਿੱਤਾ ਉਹਦੀ ਗੱਲ ਵੀ ਸੁਣਨੀ ਪਏਗੀ। ਦਾਨ ਪੁੰਨ ਤਾਂ ਕਰਤਾ, ਜਿਹਨੂੰ ਦਾਨ ਪੁੰਨ ਕੀਤਾ ਉਹਦੀ ਗੱਲ ਵੀ ਸੁਣਨੀ ਪਏਗੀ। ਉਹ ਕੌਣ ਹੈ ਉਹਦੇ ਬਾਰੇ ਜਾਣਨਾ ਵੀ ਪਏਗਾ, ਤਾਂ ਫਾਇਦਾ ਹੈ, ਨਹੀਂ ਤਾਂ ਫਾਇਦਾ ਨਹੀਂ। ਜਿੰਨਾ ਮਰਜ਼ੀ ਜੋ ਮਰਜ਼ੀ ਕਰੀ ਜਾਓ, ਉਹਦਾ ਕੋਈ ਫਾਇਦਾ ਨਹੀਂ। ਜੇ ਉਹ ਅੱਠ ਸੱਠ ਤੀਰਥ ਨਾਵੈ, ਜੇ ਉਹ ਦਵਾਦਸ ਸਿਲਾ ਪੁਜਾਵੈ। ਅਠਾਹਠ ਤੀਰਥ। ਮੈਂ ਪਹਿਲੇ ਦਿਨ ਵੀ ਆਖਿਆ ਸੀ, ਸਾਰੇ ਦੇਵਤਿਆਂ ਨੇ ਰਲ ਕੇ ਵਿਸ਼ਨੂੰ ਨੂੰ ਕਿਹਾ, ਮਹਾਰਾਜ ਕਿਰਪਾ ਕਰ। ਬਈ ਤੀਰਥ ਤਾਂ ਲੱਖਾਂ ਹੀ ਨੇ, ਕਿਰਪਾ ਕਰਕੇ ਸਾਨੂੰ ਕੋਈ ਬੱਝਵੇਂ ਦੇ ਤੀਰਥ ਦੇ ਦਿਓ ਜਿੱਥੇ ਨਹਾ ਕੇ ਅਸੀਂ ਆਪਦਾ ਸੁੱਖ ਲੈ ਲਈਏ। ਵਿਸ਼ਨੂੰ ਮਹਾਰਾਜ ਨੇ ਅਠਾਹਠ ਤੀਰਥ ਬਣਾਤੇ ਬਈ ਇੱਥੇ ਨਹਾ ਲਿਆ ਕਰੋ। ਗੁਰੂ ਗ੍ਰੰਥ ਸਾਹਿਬ ਤੋਂ ਵੀ ਪੁੱਛਿਆ ਕਿ ਮਹਾਰਾਜ ਵਾਕਈ ਵਿਸ਼ਨੂੰ ਨੇ ਇਹ ਦਿੱਤੇ ਨੇ? ਗੁਰੂ ਗ੍ਰੰਥ ਸਾਹਿਬ ਪਤਾ ਕੀ ਕਹਿੰਦੇ? ਸਿਲੇਬਸ ਨਾ ਰਹਿ ਜੇ ਤੁਹਾਡਾ ਕਿਤੇ, ਪੂਰੇ ਧਿਆਨ ਨਾਲ। ਜਿਹੜੇ ਬੱਚੇ ਤਾਕੀਆਂ ਵਿੱਚ ਦੀ ਧਿਆਨ ਮਾਰਦੇ ਰਹਿੰਦੇ ਨੇ ਨਾ ਬਾਹਰ, ਤੇ ਉਹ ਨਹੀਂ ਫਿਰ ਫੇਲ ਪਾਸ ਹੁੰਦੇ। ਇਸ ਤਰ੍ਹਾਂ ਹੀ ਗੁਰੂ ਕੀ ਸੰਗਤ ਵਿੱਚ ਜੇ ਅਸੀਂ ਐਨ ਪੂਰਾ ਤਰੀਕਾ ਵੀ ਉਹਨੂੰ ਹੀ ਕਹਿੰਦੇ ਨੇ, ਜੇ ਕੱਕੇ ਦੇ ਕੰਨੇ ਦੇ ਉੱਤੇ ਬਿੰਦੀ ਲਾ ਦੋ ਤਾਂ ਤਰੀਕਾਂ ਬਣ ਜਾਣਗੀਆਂ, ਤਰੀਕਾਂ। ਹਜੂਰ ਨੇ ਵੀ ਕਿਹਾ, ਸਿੱਖਾ ਜੇ ਤੈਨੂੰ ਤਰੀਕਾ ਨਹੀਂ ਨਾ ਆਇਆ, ਤਰੀਕਾ ਤੈਨੂੰ ਵੱਲ ਨਾ ਆਇਆ, ਤੈਨੂੰ ਚੱਜ ਨਾ ਆਇਆ ਸੰਗਤ ਵਿੱਚ ਬੈਠਣ ਦਾ, ਫਿਰ ਤਰੀਕਾਂ ਪੈਣਗੀਆਂ, ਬਾਰ-ਬਾਰ ਜੰਮੇਗਾ ਮਰੇਗਾ। ਆਖੋ ਸਤਨਾਮ ਸ੍ਰੀ ਵਕੀਲ ਦੀ ਸਮਝ ਚ ਨਾ ਆਈ, ਜੱਜ ਦੀ ਸਮਝ ਚ ਨਾ ਆਈ, ਮੁਰ ਜਿਹੜਾ ਮੁਰਜਮ ਹੈ ਉਹਦੀ ਗੱਲ ਸਮਝ ਨਾ ਆਈ, ਤਾਂ ਫਿਰ ਤਰੀਕਾਂ ਹੀ ਪਾਈ ਜਾਂਦਾ ਜੱਜ।
ਵਾਹਿਗੁਰੂ।
ਦੇਖ ਲਓ ਕਈਆਂ ਦੇ ਕੇਸ ਵੀਹ ਵੀਹ ਸਾਲ ਤੋਂ ਚੱਲਦੇ ਨੇ, ਤਰੀਕਾਂ ਹੀ ਪਈ ਜਾਂਦੀਆਂ, ਤਰੀਕਾ ਨਹੀਂ ਆਇਆ। ਬਸ ਜਿਸ ਦਿਨ ਤਰੀਕਾ ਆ ਗਿਆ, ਮੁਰਜਮ ਔਰ ਵਕੀਲ ਦੀ ਇੱਕ ਗੱਲ ਹੋ ਗਈ, ਉਸੇ ਸਮੇਂ ਜੱਜ ਨੇ ਫੈਸਲਾ ਕਰ ਲਿਆ। ਹੁਣ ਕਈ ਵਕੀਲ ਫਾਂਸੀ ਲੱਗਦੀ ਨੂੰ ਹਟਾ ਵੀ ਦਿੰਦੇ ਨੇ, ਕਈ ਹਟਦੀ ਹਟਦੀ ਨੂੰ ਲਵਾ ਵੀ ਦਿੰਦੇ ਨੇ। ਇਸ ਤਰ੍ਹਾਂ ਹੀ ਮੇਰੇ ਵਰਗੇ ਸੰਤ ਨੇ, ਕਈ ਐਵੇਂ ਬਣੇ ਨੇ ਚੋਲਾ ਪਾ ਕੇ ਸਾਧ ਸੰਗਤ ਤੋਂ ਫਾਂਸੀ ਲਵਾ ਦਿੰਦੇ ਨੇ, ਜਿਹੜੇ ਪੂਰੇ ਸੰਤ ਨੇ ਉਹ ਹਟਾ ਵੀ ਦਿੰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸੋ ਇਸ ਕਰਕੇ ਸਾਰਾ ਕੁਝ ਸਾਨੂੰ ਸੰਗਤ ਵਿੱਚੋਂ ਮਿਲਦਾ। ਅੱਠ ਸੱਠ ਤੀਰਥ ਦੇਵੀ ਥਾਪੇ, ਇਹਦਾ ਮਤਲਬ ਵਿਸ਼ਨੂੰ ਨੇ ਥਾਪ ਦਿੱਤੇ ਅਠਾਹਠ ਤੀਰਥ।
ਉਦੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦਾ ਸਮਾਂ, ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਕੇ ਅਠਾਹਠ ਤੀਰਥਾਂ ਤੇ ਜਾਣਾ ਬੜਾ ਔਖਾ ਹੈ, ਨਾ ਮਾਇਆ ਹੀ ਹੈ ਨਾ ਇੰਨਾ ਸਮਾਂ ਹੀ ਹੈ ਲੋਕਾਂ ਕੋਲੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸੰਗਤ ਵਿੱਚ ਬੈਠ ਕੇ ਧਿਆਨ ਨਾਲ ਗੁਰੂ ਕੀ ਗੱਲ ਸੁਣ ਲਿਓ ਤੇ ਤੁਹਾਡੀ ਝੋਲੀ 'ਚ ਮੈਂ ਅਠਾਹਠ ਤੀਰਥਾਂ ਦਾ ਫਲ ਪਾ ਦੂੰਗਾ। ਸੁਣਿਆ ਅੱਠ ਸੱਠ ਕਾ ਇਸ਼ਨਾਨ, ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਇੰਨਾ ਸੌਖਾ ਮਾਰਗ ਹੈ ਗੁਰੂ ਨਾਨਕ ਸਾਹਿਬ ਦਾ। ਹਜੂਰ ਕਹਿੰਦੇ ਤੂੰ ਕੀਰਤਨ ਤੇ katha ਸੁਣ ਲਈ ਧਿਆਨ ਨਾਲ ਤੇ ਤੇਰੀ ਝੋਲੀ 'ਚ ਅਠਾਹਠ ਤੀਰਥਾਂ ਦਾ ਫਲ ਪਾ ਦੂੰਗਾ। ਇਦੂ ਸੌਖਾ ਹੋਰ ਕੰਮ ਕਿਹੜਾ ਹੋਏਗਾ? ਹੁਣ ਵਾਰੀ ਆ ਗਈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ। ਉਹਨਾਂ ਨੂੰ ਵੀ ਭਾਈ ਜੇਠਾ, ਭਾਈ ਪੁਰਾਣਾ, ਭਾਈ ਵਿਧੀ, ਭਾਈ ਸਾਧ ਸੰਗਤ ਬੁੱਢਾ ਜੀ, ਸਾਰਿਆਂ ਨੇ ਰਲ ਕੇ ਬੇਨਤੀ ਕੀਤੀ ਗਰੀਬ ਨਵਾਜ। ਸੁਣਨਾ ਵੀ ਬੜਾ ਔਖਾ, ਸੁਣਨਾ ਬੜਾ ਔਖਾ ਮਹਾਰਾਜ। ਗੱਲ ਕਰਨੀ ਵੀ ਸੌਖੀ ਹੈ, ਔਖੀ ਹੈ ਤੇ ਸੁਣਨੀ ਵੀ ਬੜੀ ਔਖੀ। ਕੋਈ ਹੋਰ ਮਾਰਗ ਦੱਸੋ। ਗੁਰੂ ਗੁਰੂ ਅਰਜਨ ਦੇਵ ਜੀ ਕਹਿੰਦੇ ਚੰਗਾ ਫਿਰ ਆ ਜਾਓ, ਤੁਹਾਨੂੰ ਹੋਰ ਸੌਖਾ ਮਾਰਗ ਕਰ ਦਿੰਦੇ ਆ। ਮਹਾਰਾਜ ਕਹਿੰਦੇ ਅੱਠ ਸੱਠ ਤੀਰਥ ਸਗਲ ਪੁੰਨ, ਜਿੰਨੇ ਵੀ ਪੁੰਨ ਦੁਨੀਆ 'ਚ ਬਣੇ, ਜਿੰਨੇ ਪੁੰਨ ਬਣੇ ਨੇ ਦੁਨੀਆ 'ਚ, ਸਾਰੇ ਪੁੰਨ ਤੇ ਸਾਰੇ ਤੀਰਥ, ਉਹਨਾਂ ਦਾ ਫਲ ਤੇਰੀ ਝੋਲੀ 'ਚ ਪਾ ਦੂੰਗਾ। ਇੱਕ ਜੀ ਦਇਆ ਪਰਵਾਣ, ਸਾਰੇ ਦਿਨ ਵਿੱਚ ਇੱਕ ਬੰਦੇ ਨੂੰ ਖੁਸ਼ ਕਰ ਦਿਆ ਕਰ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਵੇਰ ਤੋਂ ਨਾ ਕਾਪੀ ਲਾ ਲਓ, ਸਵੇਰੇ ਉੱਠ ਕੇ ਲਿਖਿਆ ਕਰੋ ਵੀ ਮੈਂ ਰਾਤ ਨੂੰ ਕਿੰਨਿਆਂ ਦਾ ਦਿਲ ਦੁਖਾਇਆ, ਤੇ ਸ਼ਾਮ ਨੂੰ ਫੇਰ ਲਿਖਿਆ ਕਰੋ ਬਈ ਅੱਜ ਸਾਰਾ ਦਿਨ ਮੈਂ ਕਿੰਨੀ ਨਿੰਦਿਆ ਔਰ ਕਿੰਨਾ ਝੂਠ ਬੋਲਿਆ, ਕਿੰਨੇ ਘੰਟੇ। ਤੋ ਸਾਧ ਸੰਗਤ ਫਿਰ ਮਰਨ ਵੇਲੇ ਭੋਗ ਤੇ ਉਹ ਸਾਰਾ ਸਮਾਂ ਨੋਟ ਕਰਿਓ ਤੇ ਮਸਾਂ ਇੱਕ ਸਾਲ ਹੀ ਬਣਨਾ ਹੈ। ਆਖੋ ਸਤਨਾਮ ਬਾਕੀ ਸਾਰਾ ਵਿਅਰਥ ਹੋ ਜਾਣਾ, ਕਿਉਂਕਿ ਅਸੀਂ ਤਾਂ ਜਿੰਨਾ ਚਿਰ ਸਵੇਰੇ ਉੱਠ ਕੇ ਦਸ ਬੰਦਿਆਂ ਦੀ ਨਿੰਦਿਆ ਨਾ ਕਰੀਏ ਸਾਨੂੰ ਚਾਹ ਨਹੀਂ ਚੰਗੀ ਲੱਗਦੀ।
ਸ੍ਰੀ ਵਾਹਿਗੁਰੂ।
ਦਿਲ ਦੁਖਾ ਕੇ ਪਤਾ ਕਬੀਰ ਜੀ ਦਾ ਇੱਕ ਸ਼ਲੋਕ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੈ। ਕਬੀਰ ਜੀ ਕਹਿੰਦੇ ਮਾਨਸ ਜਨਮ ਦੁਲੱਭ ਪਾਏ ਕੇ ਸੰਤਨ ਕਾ ਤੁਮ ਸੰਗ ਕਰੋ ਰੇ, ਜੇ ਤੁਮ ਤੇ ਸਤ ਸੰਗ ਨਾ ਹੋਵਤ ਨਾਮ ਜਪੋ ਅਰ ਦਾਨ ਕਰੋ ਰੇ। ਨਾਮ ਜਪੋ, ਦਾਨ ਕਰਨਾ ਹੁੰਦਾ ਛੱਡ ਦੇਣਾ, ਪਰ ਅਸੀਂ ਛੱਡਦੇ ਕਦੋਂ ਆ? ਸੌ ਰੁਪਇਆ ਦੇ ਕੇ ਪਰਚੀ ਲੈਂਦੇ ਆ, ਸੌ ਰੁਪਇਆ ਦੇ ਕੇ ਅਰਦਾਸ ਕਰਾਉਂਦੇ ਆ, ਮੇਰਾ ਨਾਮ ਲਿਓ। ਛੱਡਦੇ ਕਦੋਂ ਆ? ਨਾਮ ਜਪੋ ਅਰ ਦਾਨ ਕਰੋ ਰੇ, ਜੇ ਤੁਮ ਤੇ ਇਹ ਵੀ ਨਾ ਹੋਵਤ, ਜੇ ਤੇਰੇ ਤੋਂ ਦਾਨ ਵੀ ਨਹੀਂ ਹੁੰਦਾ, ਨਾਮ ਵੀ ਨਹੀਂ ਜਪਿਆ ਜਾਂਦਾ। ਫਿਰ ਭਗਤ ਕਬੀਰ ਜੀ ਕਹਿੰਦੇ ਪਾਪੋਂ ਕੀ ਪੰਡ ਸੀਸ ਨਾ ਧਰੋ ਰੇ, ਕਿਸੇ ਦੀ ਨਿੰਦਿਆ ਨਾ ਕਰ।
ਕਿਸੇ ਦੀ ਬੁਰਿਆਈ ਨਾ ਕਰ, ਕਿਸੇ ਨੂੰ ਮਾੜਾ ਨਾ ਕਹਿ। ਕਬੀਰ ਜੀ ਫਿਰ ਥੋੜਾ ਜਿਹਾ ਵੀਰ ਰਸ ਵਿੱਚ ਆ ਕੇ ਕਹਿੰਦੇ, ਜੇ ਤੁਮ ਤੇ ਇਹ ਵੀ ਨਾ ਛੂਟਤ, ਜੇ ਤੈਨੂੰ ਸਵਾਦ ਹੀ ਪੈ ਗਿਆ ਨਿੰਦਿਆ ਤੇ ਝੂਠ ਦਾ, ਫਿਰ ਇੱਕ ਕੰਮ ਹੋਰ ਹੈ ਸੌਖਾ ਜਿਹਾ, ਉਹ ਕਰ ਲੈ। ਇਸ ਜੀਵਨ ਤੇ ਮਰ ਜਾਓ ਭਲੋ ਰੇ, ਫਿਰ ਦੁਨੀਆ ਤੋਂ ਤੁਰੀ ਜਾਵੇਂ ਤਾਂ ਚੰਗਾ ਹੈ। ਆਖੋ ਸਤਨਾਮ ਸਾਨੂੰ ਇੱਕ ਇੱਕ ਅੱਖਰ ਓਮ ਹਜੂਰ ਕਹਿੰਦੇ, ਦੇਖੀ ਕਿਤੇ ਬ੍ਰਹਮਾ ਵਿਸ਼ਨੂੰ ਮਹੇਸ਼ ਚ ਨਾ ਫਸ ਜੇ ਮੇਰਾ ਸਿੱਖ।
ਸ੍ਰੀ ਵਾਹਿਗੁਰੂ।
ਨਾ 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 ਨਾ, ਇਹ ਭੁਲੇਖੇ ਚ ਪੈ ਗਏ ਅਸੀਂ ਕਿ ਵਿਸ਼ਨੂੰ ਮਹਾਰਾਜ ਰੋਟੀ ਦਿੰਦੇ ਨੇ। ਨਾ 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 ਨਾ, ਕੋਈ ਰੋਟੀ ਨਹੀਂ ਦਿੰਦੇ ਵਿਸ਼ਨੂੰ ਜੀ, ਯਾਦ ਰੱਖਿਓ। ਨਾ ਹੀ ਬ੍ਰਹਮਾ ਜੀ ਸਰੀਰ ਬਣਾਉਂਦੇ ਨੇ, ਨਾ ਹੀ ਸ਼ਿਵ ਜੀ ਮਹਾਰਾਜ ਮਾਰਦੇ ਨੇ ਕਿਸੇ ਨੂੰ। ਇਹ ਤਾਂ ਗੁਣ ਨੇ ਪਰਮਾਤਮਾ ਦੇ, ਗੁਣ ਨੇ। ਤੇ ਜਦੋਂ ਇਹ ਜਨਮ ਧਾਰਨ ਕਰਦੇ ਨੇ ਦੁਨੀਆ ਵਿੱਚ, ਸਰੀਰ ਵਿੱਚ ਆ ਜਾਂਦੇ ਨੇ, ਉਦੋਂ ਫਿਰ ਇਹਨਾਂ ਨੂੰ ਮਰਨਾ ਪੈਂਦਾ ਹੈ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਫਿਰ ਇਹਨਾਂ ਨੂੰ ਮਰਨਾ ਪੈਂਦਾ। ਜਦੋਂ ਸਰੀਰ ਤੋਂ ਪਰੇ ਹੋ ਜਾਂਦੇ ਨੇ, ਫਿਰ ਰੱਬ ਦੇ ਗੁਣ ਨੇ। ਹੁਣ ਸ਼ਿਵ ਜੀ ਮਹਾਰਾਜ ਨੇ ਸਵਾਹ ਮਲ ਕੇ ਸਰੀਰ ਤੇ ਗਲ ਵਿੱਚ ਸੱਪ ਪਾ ਲਿਆ। ਹੁਣ ਉਹ ਮਾਰਦਾ ਤਾਂ ਹੈ ਨਹੀਂ ਕਿਸੇ ਨੂੰ, ਪ੍ਰਦਰਸ਼ਨੀ ਕਰਦਾ ਲੋਕਾਂ 'ਚ, ਫੋਟੋਆਂ ਬਣ ਗਈਆਂ, ਪ੍ਰਦਰਸ਼ਨੀ ਕਰਦਾ ਹੈ ਦੁਨੀਆ ਦੇ ਲੋਕੋ, ਇੱਕ ਦਿਨ ਇਹ ਕਾਲ ਰੂਪੀ ਸੱਪ ਨੇ ਡੰਗ ਮਾਰਨਾ, ਤਨ ਰਾਖ ਹੋ ਜਾਣਾ ਹੈ। ਤੇ ਤਨ ਰਾਖ ਹੋਣ ਤੋਂ ਪਹਿਲਾਂ ਪਹਿਲਾਂ ਅਕਾਲ ਪੁਰਖ ਦੀ ਨਿਗਾਹ ਵਿੱਚ ਮਨਜ਼ੂਰ ਹੋ ਜੋ। ਆਖੋ ਸਤਨਾਮ ਐ ਤਨ ਸੁਆਹ ਹੋਣ ਤੋਂ ਪਹਿਲਾਂ ਪਹਿਲਾਂ ਸੱਚਖੰਡ ਚਲੇ ਜਾਓ।
ਸ੍ਰੀ ਵਾਹਿਗੁਰੂ।
ਮੂਏ ਹੁਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਮਰਨ ਤੋਂ ਬਾਅਦ ਨਹੀਂ ਮੁਕਤੀ ਮਿਲਣੀ। ਗੁਰੂ ਗ੍ਰੰਥ ਸਾਹਿਬ ਨੇ ਇਨਕਾਰੀ ਕਰਤੀ, ਫਿਰ ਕਿਹੜੇ ਬਾਪੂ ਤੋਂ ਲੈਣੀ ਹੈ ਮੁਕਤੀ? ਉਹ ਤਾਂ ਕਹਿੰਦਾ ਆਈ ਨਾ ਮੇਰੀ ਹਜ਼ੂਰੀ 'ਚ ਮਰਨ ਤੋਂ ਬਾਅਦ ਤਾਂ ਮੁਕਤੀ ਦਾ ਮਕਸਦ ਹੀ ਕੋਈ ਨਹੀਂ। ਤੈਨੂੰ ਮਨੁੱਖਾ ਤਨ ਦਿੱਤਾ ਹੈ, ਤੂੰ ਚਾਰ ਪੈਰ ਸੌਂ ਕੇ ਗੁਜ਼ਾਰ ਲੈ, ਚਾਰ ਪੈਰ ਖਾ ਕੇ ਗੁਜ਼ਾਰ ਲੈ। ਬਾਬਾ ਜੀ ਮੇਰਾ ਰਹਿ ਰਸ ਪੜਨ ਨੂੰ ਜੀ ਨਹੀਂ ਕਰਦਾ। ਮੈਂ ਅੱਜ ਤੱਕ ਚਾਲੀ ਸਾਲਾਂ ਚ ਨਹੀਂ ਸੁਣਿਆ ਵੀ ਕਿਸ ਕੋਈ ਕਹਿੰਦਾ ਹੋਵੇ ਮੇਰਾ ਫੋਨ ਚੋਂ ਜੀ ਨਹੀਂ ਕਰਦਾ ਹਟਣ ਨੂੰ, ਜਾਂ ਮੇਰਾ ਟੈਲੀਵਿਜ਼ਨ ਦੇ ਮੂਹਰੇ ਬਹਿ ਕੇ ਜੀ ਨਹੀਂ ਕਰਦਾ, ਬਸ ਪਾਠ ਕਰਨ ਨੂੰ ਜੀ ਨਹੀਂ ਕਰਦਾ। ਤੇ ਯਾਦ ਰੱਖੋ, ਜਿਹਨੂੰ ਬੁਖਾਰ ਚੜ ਗਿਆ ਉਹਨੂੰ ਰੋਟੀ ਵੀ ਕੌੜੀ ਲੱਗਦੀ ਹੈ, ਜਿਹਨੂੰ ਆਤਮਿਕ ਹੰਕਾਰ ਦਾ ਬੁਖਾਰ ਚੜ ਗਿਆ, ਸਾਧ ਸੰਗਤ ਉਹਨੂੰ ਕੀਰਤਨ katha ਚੰਗੇ ਨਹੀਂ ਲੱਗਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਸ ਆਦਤ ਬਣ ਗਈ ਸਾਡੀ। ਇੱਕ ਲੈਬੋਰਟਰੀ ਜਿੱਥੇ ਆ ਟੈਸਟ ਹੁੰਦੇ ਨੇ ਖੂਨ ਵਗੈਰਾ ਦੇ, ਉੱਥੇ ਨਾ ਚੂਹੇ ਹੋ ਗਏ ਬਹੁਤ, ਇੰਨੇ ਚੂਹੇ ਹੋ ਗਏ, ਬੜੀਆਂ ਉਹਨਾਂ ਨੇ ਜ਼ਹਿਰਾਂ ਪਾਈਆਂ ਪਰ ਚੂਹੇ ਮਰੇ ਨਹੀਂ। ਫਿਰ ਉਹਨਾਂ ਨੇ ਸੰਤਾਂ ਤੋਂ ਪੁੱਛਿਆ, ਬਾਬਾ ਮੱਖਣ ਸਿੰਘ ਵਰਗਿਆਂ ਤੋਂ, ਵੀ ਬਾਬਾ ਜੀ ਇੰਨੇ ਚੂਹੇ ਹੋ ਗਏ, ਕੀ ਕਰੀਏ, ਬੜੀ ਜ਼ਹਿਰ ਪਾ ਪਾ ਕੇ ਦੇਖ ਲਈ। ਸੰਤ ਫਿਰ ਕਹਿੰਦੇ ਏਦਾਂ ਕਰੋ, ਇਹਨਾਂ ਨੂੰ ਮਿੱਠਾ ਪਾਓ ਬਈ, ਮਿੱਠਾ, ਅੰਮ੍ਰਿਤ ਵਰਗੀ ਕੋਈ ਚੀਜ਼ ਮਿੱਠੀ ਰੱਖੋ। ਜਦੋਂ ਮਿੱਠਾ ਪਾਇਆ ਸਾਰੇ ਚੂਹੇ ਮਰ ਗਏ। ਆਖੋ ਸਤਨਾਮ
ਵਾਹਿਗੁਰੂ।
ਹੁਣ ਮਾਫ ਕਰ ਦਿਓ, ਮੈਂ ਪਹਿਲਾਂ ਮਾਫੀ ਮੰਗ ਲਵਾਂ। ਹੁਣ ਸਾਨੂੰ ਸ਼ਰਾਬ ਨਹੀਂ ਮਾਰ ਰਹੀ, ਸਾਨੂੰ ਅੰਮ੍ਰਿਤ ਮਾਰ ਰਿਹਾ ਹੈ। ਆਖੋ ਸਤਨਾਮ ਆਦਤ ਬਣ ਗਈ ਹੈ ਜ਼ਹਿਰ ਖਾਣ ਦੀ।
ਵਾਹਿਗੁਰੂ।
ਮੈਂ ਉੱਚੀ ਸੁਰ ਤੇ ਬੋਲਦਾ, ਤੁਸੀਂ ਨਹੀਂ ਬੋਲਦੇ, ਉੱਚੀ ਸੁਰ ਬੋਲੋ। ਕੈਸੀ ਹਾਲਤ ਹੋ ਗਈ ਸਾਡੀ? ਅੰਮ੍ਰਿਤ ਕੌੜਾ ਲੱਗਦਾ ਵਿਖਿਆ ਮਿੱਠੀ, ਵਿਖਿਆ ਮਿੱਠੀ, ਸਾਨੂੰ ਅੰਮ੍ਰਿਤ ਕੌੜਾ ਲੱਗਦਾ ਵਿਖਿਆ ਮਿੱਠੀ, ਵਿਖਿਆ ਮਿੱਠੀ।
ਅੰਮ੍ਰਿਤ ਕੌੜਾ ਲੱਗਦਾ ਵਿਖਿਆ ਮਿੱਠੀ, ਵਿਖਿਆ ਮਿੱਠੀ, ਸਾਨੂੰ ਅੰਮ੍ਰਿਤ ਕੌੜਾ ਲੱਗਦਾ ਵਿਖਿਆ ਮਿੱਠੀ, ਵਿਖਿਆ ਮਿੱਠੀ, ਅੰਮ੍ਰਿਤ ਕੌੜਾ।